ਪਟਿਆਲਾ ਦੇ ਨੀਲਾ ਭਵਨ ਦੇ ਵੀਆਈਸੀ ਇਮੀਗ੍ਰੇਸ਼ਨ ਏਜੰਟਾਂ ਵੱਲੋਂ ਠੱਗੀ ਦਾ ਸ਼ਿਕਾਰ ਹੋਏ ਵੱਖ-ਵੱਖ ਸ਼ਹਿਰਾਂ ਤੋਂ ਇਕੱਠੇ ਹੋਏ ਲੋਕ ਆਪਣੇ ਪੈਸਿਆਂ ਦੀਆਂ ਮੰਗਾਂ ਨੂੰ ਲੈ ਕੇ ਏਜੰਟਾਂ ਤੇ ਮਾਲਕਾਂ ਖਿਲਾਫ ਇਮੀਗ੍ਰੇਸ਼ਨ ਦੇ ਬਾਹਰ ਲਗਾਇਆ ਧਰਨਾ। ਮੈਨੇਜਮੈਂਟ ਖਿਲਾਫ ਕੀਤੀ ਦੱਬ ਕੇ ਨਾਅਰੇਬਾਜ਼ੀ। ਇਮੀਗ੍ਰੇਸ਼ਨ ਮਾਲਕਾਂ ਅਤੇ ਠੱਗੀ ਦਾ ਸ਼ਿਕਾਰ ਲੋਕ ਹੋਏ ਆਹਮੋ ਸਾਹਮਣੇ, ਦੱਬ ਕੇ ਹੋਈ ਤਿੱਖੀ ਬਹਿਸ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਭੈਣ ਚੋਦਾਂ ਦੇ ਟੋਟੇ ਕਰ ਦੂੰ ਮੈਂ, ਦੇਖ ਲਈ।
ਓਏ ਇੱਕ ਮਿੰਟ, ਤੂੰ ਐਂ ਦੱਸ ਕਿਹੜੀ ਇੰਸ਼ੋਰੈਂਸ ਕੰਪਨੀ ਨੇ ਪੈਸੇ ਨਹੀਂ ਪਾਏ ਤੈਨੂੰ?
ਕਿਹੜੇ ਪੈਸੇ?
ਲਾਈ ਵੀ
90,000 ਰੁਪਇਆ ਭੈਣ ਚੋਦੋ।
ਤੇ ਤੋਂ 80,000 ਤਾਂ ਤੇਤੋਂ ਸਾਡਾ ਦਿੱਤਾ ਨਹੀਂ ਗਿਆ।
ਉਸ ਕਰਾ ਕੇ ਪੈਸੇ ਭਰਦਾ ਬੈਠੇ ਅਸੀਂ।
ਦੇਗਾ। ਕਿਵੇਂ ਲੋਕ ਪੈਸੇ ਕਮਾ ਕੇ
ਭੈਣ ਚੋਦ ਨੂੰ ਗੱਡੀ 'ਚ ਬਿਠਾਇਆ ਇਹਨੂੰ ਭੈਣ ਨੂੰ ਭਾਖੜੇ ਦਾ ਮੁਕਾਬਲਾ ਮਾਰ ਗਿਆ।
ਤੂੰ ਐਂ ਦੱਸ।
ਸਮਝਦਾ ਕੀ ਆ ਤੂੰ?
ਡੇਟ ਦੱਸ, ਕਰ ਦੇਗਾ ਪੈਸੇ ਸਾਡੇ? ਦੱਸ।
ਪੈਸੇ ਲੈ ਲੈ ਕੇ ਖਾਦੇ ਉਹਨੇ।
ਪੈਸੇ
ਮੈਂ ਤੇਰਾ ਨੰਬਰ ਦੇ ਦੇ, ਉਹਦੇ ਨਾਲ ਗੱਲ ਕਰੋ ਸਾਹਿਬ ਨਾਲ। ਕਿੱਡਾ ਕੁ ਸਾਹਿਬ ਆ ਤੂੰ? ਭੈਣ ਚੋ ਨੌਕਰ ਬੈਠਾ ਤੂੰ ਰੇ।
ਇੰਸ਼ੋਰੈਂਸ ਦਾ ਮੈਨੂੰ ਦਿਖਾਓ, ਇੰਸ਼ੋਰੈਂਸ ਕਿਹੜਾ ਜੀ? ਦਿਖਾਓ, ਹੁਣੇ ਕੱਢ ਕੇ ਦਿਖਾਓ।
ਦਿਖਾਓ ਪੈਸੇ ਦਾ।
ਇੰਸ਼ੋਰੈਂਸ।
6 ਲੱਖ ਰੁਪਏ ਦੀ ਇੰਸ਼ੋਰੈਂਸ ਆ ਪੁੱਛੀ ਇਹਨਾਂ ਨੂੰ। 3 ਲੱਖ ਰੁਪਏ ਦਾ ਭੈਣ ਚੋ ਖਾਤੇ 'ਚ ਪਏ ਨੇ, ਮੈंने ਫੰਡ ਸ਼ੋ ਕਰਨ ਦੇ। ਗੱਲ ਕਰ ਉਹਦੇ ਨਾਲ ਪਹਿਲਾਂ ਜਿਨ੍ਹਾਂ ਨੇ ਪੈਸੇ ਲੱਤੇ ਨੇ, ਤੇ ਤੇਰਾ ਨੰਬਰ ਦੇ ਦਿੰਦੇ ਨੇ ਵੀ ਉਹਦੇ ਨਾਲ ਗੱਲ ਕਰ ਲਓ।
ਉਦੋਂ ਭਾਈ
ਛੁੱਟੀ ਦੇ ਨੇ, ਛੁੱਟੀ ਦੇ ਨੇ।
ਫੰਡ ਕਿੱਧਰੇ ਗਿਆ? ਤੂੰ ਇੰਸ਼ੋਰੈਂਸ ਦੇ ਪੈਸੇ ਦੇ।
ਪੈਸੇ ਦੇ ਸਾਡੇ ਰਿਸੋਰਸ ਦੇ।
ਜਿਹੜੇ 1,35,000 ਦਾ ਇੰਸ਼ੋਰੈਂਸ ਦੀ 5000
45,000 ਰੁਪਏ ਦਾ।
ਉਹ 5000 3500 ਦੇ 4000 ਕੱਟ ਕੇ ਆਊਗਾ, 60,000 ਤੁਹਾਡਾ ਆਇਆ ਹੋਇਆ। ਬਾਕੀ ਜਿਹੜੇ ਪੈਸੇ ਸਾਨੂੰ
ਪੈਸੇ ਖਾ ਖਾ ਬੈਠੇ ਰਹਿਣ ਉਹਦੇ ਦਫ਼ਤਰਾਂ 'ਚ।
ਸਾਨੂੰ ਡੇਟ ਦੱਸੋ ਕਦੋਂ ਦੋਗੇ ਪੈਸੇ, ਅਸੀਂ ਉਦੋਂ ਆਵਾਂਗੇ ਇੱਥੇ।
ਡੇਟਾਂ ਬਥੇਰੀਆਂ ਲੈਣੀਆਂ ਭੈਣ ਤੋਂ, 9ਵੇਂ ਮਹੀਨੇ ਦਾ ਪੈਸੇ ਦਿੱਤੇ ਮੈਂ ਉਹਨਾਂ ਨੂੰ।
ਇੰਸ਼ੋਰੈਂਸ ਦਿਖਾਓ ਤੁਸੀਂ, ਇੰਸ਼ੋਰੈਂਸ ਦਿਖਾਓ।
90,000 ਆ ਗਿਆ ਨਾ, 90,000 ਰਹਿ ਗਿਆ।
90,000 ਕਰ ਦੋਗੇ?
ਮੈਂ ਲੈ ਕੇ ਜਾਊਂਗਾ ਉਹਦੇ, ਤੂੰ ਦੇਖੀ ਤੂੰ ਜਲੂਸ ਵਾਲੇ ਪਿੰਡੋਂ ਆ ਰਹੇ ਨੇ ਮੇਰੇ।
ਇਹਦਾ ਮੇਰੀ ਗੱਲ ਸੁਣੋ, ਇਹਦਾ ਆਧਾਰ
ਪਿੰਡੋਂ ਆ ਰਹੀ ਹੈ ਟਰਾਲੀ ਭਰੀ ਕਿੱਥੇ ਕੀ ਸਮਝਦੇ
ਨਹੀਂ ਨਹੀਂ, ਇਹਦਾ ਆਧਾਰ ਕਾਰਡ, ਪੈਨ ਕਾਰਡ, ਇਹਨੇ ਨਿਕਲ ਹੀ ਜਾਣਾ ਉਰੋਂ।
ਮੈਡਮ ਨੂੰ ਪੁੱਛ, ਸਾਹਮਣੇ ਸਬੂਤ ਨੇ।
ਮੁੜ ਕੇ-
ਮੈਡਮ ਬੈਠੇ ਨੇ।
ਉਹ ਮੇਰੇ ਕੋਲ ਤਾਂ ਹੈ ਹੀ ਨਹੀਂ ਕੋਈ, ਨਾ ਆਧਾਰ ਕਾਰਡ ਹੈ ਨਾ ਪੈਨ
ਤੁਸੀਂ ਇਹਦੇ ਨਾਲ ਗੱਲ ਕਾਹਤੋਂ ਕਰਵਾਉਂਦੇ ਹੋ ਜੀ? ਤੁਸੀਂ ਕਹਿੰਦਾ ਨੰਬਰ ਦਿੱਤਾ, ਸਾਹਿਬ ਨਾਲ ਗੱਲ ਹੋਈ ਸੀ, ਤੁਹਾਡੇ ਨਾਲ ਫੋਨ ਤੇ ਗੱਲ ਕਰਾਈ ਆ ਮੈਂ। ਤੰਦਰ ਜੀ ਸਿੱਧੂ ਦਾ ਭਾਈ ਸੀਗਾ ਉਹ, ਜਿਹਨੇ ਤੁਹਾਡੇ ਨਾਲ ਗੱਲ ਕਰੀ ਆ। ਪੈਸੇ ਖਾ ਖਾ ਬੈਠੇ ਹੋ ਅੰਦਰ ਦਫ਼ਤਰਾਂ 'ਚ।
ਇਹਦਾ ਇਹ ਨਹੀਂ ਕੰਮ ਹੋਣਾ।
ਆਏ ਨਹੀਂ ਯਾਰ ਕਿਸੇ ਹੋਰ
ਸਾਡਾ ਪਿੰਡ ਆਇਆ।
ਚੈੱਕ ਕਿਹੜਾ ਬਾਉਂਸ ਹੋਇਆ ਸੀ?
ਚੈੱਕ ਬਾਉਂਸ ਚੈੱਕ ਦਿੱਤੀ ਹੋਈ ਆ। ਅਸੀਂ ਪੀਐਸ ਮੈਮ।
ਆ ਦੇਖੋ ਜੀ।
ਚਲੋ ਫਿਰ ਉੱਥੇ ਚੌਂਕੀ ਆ, ਉੱਥੇ ਬੈਠ ਕੇ ਗੱਲ ਹੋਊਗੀ ਨਾ। ਉੱਥੇ ਇਹਨਾਂ ਨੂੰ ਕਰਾ ਲੈ। ਇੱਕ ਮਿੰਟ, ਇੱਕ ਮਿੰਟ ਸਰ, ਚੌਂਕੀ ਚੌਂਕੀ ਚੱਲਦੇ ਆ, ਉਹਨੂੰ ਨਾਲ ਲੈ ਕੇ ਚੱਲੋ। ਚੌਂਕੀ ਚੱਲਦੇ, ਉਹਨੂੰ ਨਾਲ ਲੈ ਕੇ ਬੁਲਾਵਾਂਗੇ ਤਾਂ ਹੀ ਫਾਇਦਾ। ਨਹੀਂ, ਤੁਹਾਡੇ ਨਾਲ ਤਾਂ ਨਹੀਂ ਫਾਇਦਾ ਹੈਗਾ, ਉਹਨੂੰ ਬੁਲਾਵਾਂਗੇ, ਕਹਿੰਦੇ ਹੈਗੇ ਕੀ ਨਹੀਂ।
ਆਪਾਂ ਬਾਹਰ ਬੈਠਨੇ ਆ।
ਠੀਕ ਹੈ ਕਿ ਨਹੀਂ?
ਬਾਹਰੇ ਬੈਠਨੇ, ਪਤਾ ਕੀ ਆ, ਮੈਨੂੰ ਪਤਾ। ਆ ਜਾਓ ਬਾਹਰ।
ਨਾਲ ਲੈ ਕੇ ਚੱਲਾਂਗੇ।
ਨਾਲੇ ਜਾਣਗੇ ਵੀ।
ਨਾਲ ਹੀ ਜਾਣਗੇ।
ਅਸੀਂ ਨਹੀਂ ਲੈ ਕੇ ਜਾਣੇ ਨੇ ਅਸੀਂ ਕੋਈ ਨਹੀਂ ਬਹੁਤ ਆ ਗਈ, ਦੋ ਕਿਤੇ ਥੋੜੇ ਨਹੀਂ ਹੁੰਦੇ।
ਮੁਲਾਜ਼ਮ ਤਾਂ ਛੱਡ ਦਿੰਦੇ ਨੇ ਲੈ ਕੇ।
ਮੀਡੀਆ ਤੇ ਕਹਾ ਦੋ ਵੀ ਇਹ ਲੈ ਕੇ ਜਾ ਰਹੇ ਨੇ, ਜ਼ਿੰਮੇਵਾਰੀ ਅਸੀਂ ਥਾਣੇ ਚੱਲਦੇ ਹਾਂ। ਚਲੋ ਜੀ, ਵੀਡੀਓ ਬਣਾ ਕੇ ਵੀਡੀਓ ਬਣਾਓ ਇਹਨਾਂ ਦੀ।
ਨਹੀਂ, ਅਸੀਂ
ਨਾਲ ਆਪਾਂ ਚਲੋ ਥਾਣੇ।
ਬੈਠੋ ਫਿਰ, ਆ ਜਾ ਡੀਐਸਪੀ ਨੂੰ ਆਉਣ। ਠੀਕ ਹੈ, ਠੀਕ ਹੈ ਜੀ।
ਅਸੀਂ ਹੁਣ ਨਹੀਂ ਆ ਗਏ ਜਾ ਕੇ ਧਰਨਾ ਲਾਉਣ, ਸਾਰੀ ਪਤਾ ਕਰਕੇ ਆਏ।
ਆਈਆ ਉਹ ਮੈਂ ਆਈਆ।
ਜ਼ਿੰਮੇਵਾਰੀ ਤੇ ਲੈ ਜਾਣਾ।
ਉਹ ਕੋਈ ਹੋ ਗਿਆ।